ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਜਣੇ ਠੀਕ ਹੋਵੋਗੇ, ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਪਾਂ ਬਣਾਵਾਂਗੇ ਜੀ ਬਨਾਨਾ ਸੇਕ। ਆਪਾਂ ਇੱਕ ਅਲੱਗ ਤਰੀਕੇ ਨਾਲ ਬਣਾਵਾਂਗੇ, ਕਿਉਂਕਿ ਜਿਨ੍ਹਾਂ ਦਾ ਜ਼ਿਆਦਾ ਵਜ਼ਨ ਆ ਹਨਾ, ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਜੇ ਅਸੀਂ ਬਨਾਨਾ ਸੇਕ ਪੀਵਾਂਗੇ ਤਾਂ ਸਾਡਾ ਵਜ਼ਨ ਹੋਰ ਜ਼ਿਆਦਾ ਵਧੂਗਾ, ਤੇ ਕਿਉਂਕਿ ਉਹਦੇ ਵਿੱਚ ਦੁੱਧ ਵੀ ਐਡ ਹੋ ਜਾਂਦਾ, ਉਹ ਵੀ ਹੋ ਜਾਂਦਾ, ਬਨਾਨਾ ਵੀ ਐਡ ਹੋ ਜਾਂਦਾ। ਆਪਾਂ ਇੱਕ ਅਲੱਗ ਤਰੀਕੇ ਨਾਲ ਬਣਾਵਾਂਗੇ। ਆਪਾਂ ਰੱਖਿਆ ਜੀ ਉਬਾਲ ਕੇ ਦੁੱਧ, ਤੇ ਇਹਦੇ ਉੱਤੋਂ ਆਪਾਂ ਸਾਰੀ ਕਰੀਮ ਲਾਹ ਦੇਣੀ ਆ, ਮਲਾਈ ਆ ਜਿਹੜੀ ਉਹ ਸਾਰੀ ਲਾਹ ਦੇਣੀ ਆ। ਤੇ ਉਬਾਲ ਕੇ ਠੰਡਾ ਕਰਕੇ ਇਹਨੂੰ ਰੱਖ ਲਿਆ ਸੀ ਮੈਂ ਪਹਿਲੇ ਹੀ, ਤੇ ਹੁਣ ਆਪਾਂ ਇਹਦੀ ਮਲਾਈ ਲਾਹ ਦਾਂਗੇ। ਹਾਂਜੀ, ਆਪਾਂ ਮਲਾਈ ਲਾਹ ਲਈ ਦੁੱਧ ਤੋਂ। ਇੱਕ ਕੱਪ ਆਪਾਂ ਦੁੱਧ ਲੈ ਲਿਆ ਜੀ, ਇੱਕ ਕੱਪ ਬਨਾਨਾ ਲੈਤਾ, ਤੇ ਕੁਛ ਆਪਾਂ ਸ਼ੱਕਰ ਲੈਤੀ ਆ, ਤੇ ਕੁਛ ਆਪਾਂ ਲੈਤੀ ਆ ਜੀ ਖੰਡ, ਤੇ ਇੱਕ ਕੱਪ ਆਪਾਂ ਲੈਤਾ ਜੀ ਪਾਣੀ, ਤੇ ਆਪਾਂ ਕੁਛ ਕੱਟ ਲਏ ਜੀ ਡਰਾਈ ਫਰੂਟ। ਜੋ ਤੁਹਾਡੇ ਕੋਲੇ ਹੈਗੇ ਆ, ਅਵੇਲੇਬਲ ਆ, ਤੁਸੀਂ ਉਹੀ ਪਾਉਣੇ ਆ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਇਹ ਸਾਰੇ ਪਾਉਣੇ ਆ, ਜੋ ਤੁਹਾਡੇ ਕੋਲ ਹੈ ਤੁਸੀਂ ਉਹੀ ਪਾ ਲਿਓ। ਆਪਾਂ ਲਵਾਂਗੇ ਜੀ ਹੁਣ ਮਿਕਸੀ ਦਾ ਇੱਕ ਜੱਗ, ਇਹਦੇ ਵਿੱਚ ਆਪਾਂ ਸਾਰਾ ਮਿਕਸ ਕਰਾਂਗੇ ਸਾਰੀਆਂ ਚੀਜ਼ਾਂ। ਹਾਂਜੀ, ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਆਪਾਂ ਇੱਕ ਚਮਚ ਪਾਇਆ ਜੀ ਖੰਡ ਦਾ, ਮੈਂ ਜ਼ਿਆਦਾ ਖੰਡ ਨਹੀਂ ਪਾਉਂਗੀ। ਤੁਸੀਂ ਜੇ ਕੱਲੀ ਖੰਡ ਪਾਉਣੀ ਚਾਹੁੰਦੇ ਹੋ ਤਾਂ ਖੰਡ ਵੀ ਪਾ ਸਕਦੇ ਹੋ। ਤੇ ਮੈਂ 1.5 ਕੁ ਚਮਚ ਪਾਇਆ ਸ਼ੱਕਰ ਦਾ। ਤੁਸੀਂ ਆਪਦੇ ਅਨੁਸਾਰ ਮਿੱਠਾ ਕਰ ਲੈਣਾ ਵੱਧ ਘੱਟ। ਇੱਕ ਕੱਪ ਆਪਾਂ ਪਾਇਆ ਜੀ ਦੁੱਧ ਦਾ, ਇੱਕ ਕੱਪ ਆਪਾਂ ਪਾਇਆ ਜੀ ਇਹ ਠੰਡਾ ਵਾਟਰ ਹੈਗਾ ਜਿਹੜਾ ਆਪਾਂ ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀ ਪਹਿਲੇ, ਉਹ ਪਾਣੀ ਆਪਾਂ ਵਰਤਿਆ। ਥੋੜੇ ਜਿਹੇ ਆਪਾਂ ਡਰਾਈ ਫਰੂਟ ਇਹਦੇ ਵਿੱਚ ਪਾ ਲਾਂਗੇ, ਥੋੜੇ ਜਿਹੇ ਆਪਾਂ ਬਾਅਦ ਦੇ ਵਿੱਚ ਪਾਵਾਂਗੇ।
ਇਹਨੂੰ ਆਪਾਂ ਕਰਦੇ ਹਾਂ ਜੀ ਗ੍ਰਾਈਂਡ ਮਿਕਸੀ ਦੇ ਵਿੱਚ। ਹਾਂਜੀ, ਆਪਾਂ ਮਿਕਸ ਕਰ ਲਿਆ ਜੀ, ਇਹਦਾ ਆਪਾਂ ਬਣਾ ਲਿਆ, ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਇਹਨੂੰ। ਦੇਖੋ ਜੀ, ਹੁਣ ਆਪਾਂ ਇੱਕ ਗਲਾਸ ਦੇ ਵਿੱਚ ਕੱਢਦੇ ਹਾਂ। ਇਹ ਬਹੁਤ ਹਲਕਾ ਤੇ ਪਤਲਾ ਬਣ ਕੇ ਤਿਆਰ ਹੋਇਆ, ਇਹ ਮੋਟਾ ਨਹੀਂ ਤਿਆਰ ਹੋਇਆ। ਜਿਵੇਂ ਕਿ ਆਪਾਂ ਬਨਾਨੇ ਵਾਲਾ ਬਣਾਉਂਦੇ ਆ, ਜ਼ਿਆਦਾ ਦੁੱਧ ਤੇ ਆਪਾਂ ਮਲਾਈ ਵਾਲਾ ਕੱਚਾ ਦੁੱਧ ਪਾ ਦਿੰਦੇ ਆ, ਮਲਾਈ ਨਾਲ ਹੀ ਪਾ ਦਿੰਦੇ ਆ, ਤੇ ਉਹਦੇ ਨਾਲ ਆਪਣਾ ਵਜਨ ਵੀ ਵੱਧਦਾ, ਤੇ ਤਾਂ ਕਰਕੇ ਇਹ ਆਪਣਾ ਵਜਨ ਵੀ ਨਹੀਂ ਵਧਾਊਗਾ ਤੇ ਆਪਾਂ ਨੂੰ ਠੰਡਕ ਵੀ ਦਊਗਾ ਆਪਣੇ ਸਰੀਰ ਨੂੰ। ਤੇ ਆਪਾਂ ਪਾਤੇ ਜੀ ਡਰਾਈ ਫਰੂਟ। ਬਿਲਕੁਲ ਇਹ ਪਤਲਾ ਬਣ ਕੇ ਤਿਆਰ ਹੋਇਆ, ਜਿੱਦਾਂ ਕਿ ਆਪਾਂ ਜੂਸ ਪੀਂਦੇ ਆ, ਇੱਕ ਤਰ੍ਹਾਂ ਦਾ ਲਿਕੁਇਡ ਤਿਆਰ ਹੋ ਗਿਆ ਜੀ। ਦੇਖੋ ਜੀ, ਇਹ ਗਾੜ੍ਹਾ ਨਹੀਂ ਹੈਗਾ। ਜਿਹੜੇ ਕਹਿ ਦਿੰਦੇ ਆ ਵੀ ਸਾਡੇ ਦਿਲ ਤੇ ਹੀ ਖੜ ਜਾਂਦਾ, ਸਾਥੋਂ ਪੀਤਾ ਨਹੀਂ ਜਾਂਦਾ ਬਨਾਨਾ ਸ਼ੇਕ, ਜਦੋਂ ਅਸੀਂ ਪੀਂਦੇ ਆ ਤਾਂ ਉਹ ਸਾਡੇ ਦਿਲ ਦੇ ਵਿੱਚ ਹੀ ਖੜਾ ਰਹਿੰਦਾ, ਸਾਡੇ ਖਾਣੇ ਵਾਲੀ ਥਾਂ ਤੇ ਪਚਦਾ ਨਹੀਂ ਹੈਗਾ। ਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਪੀਓ, ਤੁਹਾਡੇ ਬਿਲਕੁਲ ਪਚੂਗਾ, ਬਿਲਕੁਲ ਉਹ ਹੋਊਗਾ। ਤੇ ਥੋੜਾ ਜਿਹਾ ਆਪਾਂ ਪਾਇਆ ਜੀ ਕਾਲਾ ਨਮਕ ਤੇ ਕਾਲੀਆਂ ਮਿਰਚਾਂ, ਇਹਦੇ ਨਾਲ ਹੋਰ ਵੀ ਟੇਸਟ ਜ਼ਿਆਦਾ ਵਧੀਆ ਹੋ ਜਾਂਦਾ। ਤੁਸੀਂ ਵੀ ਇਦਾਂ ਆਪਣੇ ਘਰ ਦੇ ਵਿੱਚ ਬਣਾ ਕੇ ਪੀਓ ਜੀ। ਤੇ ਜਿਨ੍ਹਾਂ ਨੂੰ ਇਹ ਲੱਗਦਾ ਵੀ ਸਾਡਾ ਮੋਟਾਪਾ ਜ਼ਿਆਦਾ ਵੱਧ ਜਾਂਦਾ ਇਹ ਪੀਣ ਨਾਲ, ਤੇ ਤੁਸੀਂ ਇਸ ਤਰ੍ਹਾਂ ਬਣਾਇਓ, ਤੁਹਾਡਾ ਮੋਟਾਪਾ ਵੀ ਨਹੀਂ ਵਧੂਗਾ, ਤੁਸੀਂ ਇਸ ਰੈਸਪੀ ਦਾ ਆਨੰਦ ਵੀ ਲੈ ਲਓਗੇ। ਤੇ ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ।